Thank
ਇਹ ਕਰਾ ਲਓ ਤੁਸੀਂ ਆਪਣਾ।
ਸਾਰੇ ਸਾਰੇ। ਨਾ ਵਾ।
ਕੁਛ ਆਣੀ ਸੀਗੀ।
ਹਾਂਜੀ, ਇਹ ਉਹਦੀ ਛੋਟੀ ਦੀ ਹੈ।
ਅੱਛਾ।
ਦਿਖਾਈ ਨਹੀਂ ਸਿੱਧੇ ਦੀ।
ਫੜੀ ਕੋਈ ਨਾ, ਬਹਿ ਜਾ।
ਨਹੀਂ ਹੋ ਗਈ ਭਈਆ। ਠੀਕ ਹੈ। ਮੈਨੂੰ ਉਹ ਜਿਹੜੇ ਇਹਨਾਂ ਦੇ ਕਾਰਡ ਹੈਗੇ ਨੇ, ਉਹਨਾਂ ਦੀ ਪਿਕ ਭੇਜ ਦਿਓ। ਇਹ ਤਾਂ ਤੁਸੀਂ ਰੱਖੋ, ਮੈਂ ਤੁਹਾਨੂੰ ਦੱਸ ਦੂੰਗਾ ਕਿ ਤੁਸੀਂ ਕਿੱਥੇ ਦਿਖਾਉਣਾ ਵਾ। ਜਿਹੜੇ ਕਾਰਡਸ ਹੈਗੇ ਨੇ, ਉਹ ਜਿਹੜੇ ਟੈਸਟ ਹੋਏ ਨੇ, ਉਹ ਛੋਟੇ ਬੱਚੇ।
ਮੈਂ ਮੇਰੇ ਵਿੱਚ
ਰਿਪੋਰਟ ਨਹੀਂ ਸੀ ਮਿਲੀ।
ਫੜਿਓ ਆ।
ਅੱਛਾ।
ਹਾਂ ਵਾ।
ਇਹ ਸਾਰੇ ਪੀਜੀਆਈ ਤੋਂ ਕਰਾਏ ਹੋਏ ਆ।
ਹਾਂਜੀ।
ਇਹ ਇਹਨਾਂ ਦੇ ਨੇ?
ਨਹੀਂ, ਇਹ ਛੋਟੀ ਵਾਲੀ, ਵੱਡੀ ਵਾਲੀ ਦੇ ਤੁਹਾਨੂੰ ਸਾਰੇ ਭੇਜ ਦਿੱਤੇ ਸੀਗੇ।
ਇਹ ਛੋਟੀ ਵਾਲੇ ਦੇ। ਅੱਛਾ, ਤੁਸੀਂ ਵੱਡੀ ਵਾਲੇ ਦੇ ਤੇ ਬੱਚੇ ਦੇ ਭੇਜੇ ਸੀ, ਨਾ?
ਹਾਂਜੀ।
ਇਹ ਵਿੱਚ ਵਾਲੇ ਦੇ ਨੇ।
ਇਹ ਵੀ ਹੈ।
ਇਹਨਾਂ ਦੇ ਜਿਹੜੀ ਨੀ ਗੋਡੇ 'ਚ ਪ੍ਰੋਬਲਮ ਸੀਗੀ ਕਿ ਇਹ ਉਹ ਆ, ਉਹਨਾਂ ਦੇ ਨੇ, ਠੀਕ ਹੈ।
ਹਾਂ, ਆ ਉਹਦੇ ਹੀ ਐਕਸਰੇ।
ਇਹ ਐਕਸਰੇ ਉਹਨਾਂ ਦਾ ਹੈ।
ਤੇ ਮੇਰੀ ਗੱਲ ਸੁਣੋ ਤੁਸੀਂ, ਜਿਹੜੀ ਤੁਸੀਂ ਤੁਸੀਂ ਮੈਨੂੰ ਦੋ ਰਿਪੋਰਟਾਂ ਭੇਜੀਆਂ ਸੀਗੀਆਂ, ਉਹ ਤਾਂ ਮੈਡਮ ਕੋਲ ਜਾ ਕੇ ਗੱਲ ਕਰ ਆਇਆ ਸੀਗਾ।
ਹਾਂਜੀ।
ਤੁਹਾਡੇ ਉਹਨਾਂ ਦੋਨਾਂ ਦਾ ਇਲਾਜ ਸ਼ੁਰੂ ਹੋ ਜਾਊਗਾ ਹੋਮਿਓਪੈਥਿਕ।
ਠੀਕ।
ਮੈਂ ਤੁਹਾਨੂੰ, ਤੁਸੀਂ ਜਦੋਂ ਵੀ ਟਾਈਮ ਕੱਢ ਲਿਓ, ਮੈਨੂੰ ਕਾਲ ਕਰ ਦਿਓ ਤੇ ਸਿੱਧਾ ਉੱਥੇ ਹੀ ਗੱਲ ਹੋ ਜੂਗੀ ਤੁਹਾਡੀ।
ਠੀਕ।
ਤੇ ਜਿਹੜੀ ਇਹਨਾਂ ਦੀ ਹੈ, ਇਹਨਾਂ ਦੀ ਰਿਪੋਰਟ ਮੈਂ ਉਹਨਾਂ ਨੂੰ ਦੱਸਤਾ ਸੀ ਕੀ ਕੀ ਸਿਚੁਏਸ਼ਨ ਹੈ, ਤੇ ਮੈਡਮ ਸਮਝ ਗਏ ਸੀ। ਇੱਕ ਵਾਰ ਮੈਂ ਰਿਪੋਰਟ ਦਿਖਾ ਦੂੰਗਾ ਉਹਨਾਂ ਨੂੰ ਤੇ ਇਹਨਾਂ ਦਾ ਵੀ ਇਲਾਜ ਸ਼ੁਰੂ ਹੋ ਜਾਊਗਾ ਉੱਥੇ। ਤਿੰਨਾਂ ਦਾ ਇਲਾਜ ਸ਼ੁਰੂ ਹੋ ਜਾਊਗਾ। ਤੇ ਉਹਨਾਂ ਦੇ ਬੱਚੇ ਦਾ ਸੀ ਕੀ ਫੀਵਰ ਹੁੰਦਾ ਸੀ ਉਹਨੂੰ?
ਹਾਂਜੀ, ਉਹਨੂੰ ਫੀਵਰ ਹੁੰਦਾ ਤੇ ਉਹਦਾ ਮੂੰਹ ਪੱਕ
ਮੂੰਹ ਤੇ ਮੂੰਹ ਪੱਕਦਾ ਸੀਗਾ। ਤਿੰਨਾਂ ਦੀ ਦਵਾਈ ਸ਼ੁਰੂ ਹੋ ਜੂਗੀ। ਇਹਨਾਂ ਦਾ ਲਗਭਗ ਤਿੰਨ ਮਹੀਨੇ ਦਾ, ਛੇ ਮਹੀਨੇ ਦਾ ਕੋਰਸ ਚੱਲੂਗਾ, ਚਾਹੇ ਸਾਲ ਚੱਲੇ, ਤੁਸੀਂ ਦਵਾਈ ਛੱਡਿਓ ਨਾ। ਅਹ ਨੰਦਨੀ ਦੀ ਮੰਮਾ ਦੱਸ ਰਹੇ ਸੀ ਕਿ ਇਹਨਾਂ ਦੀ ਦਵਾਈ ਚੱਲਦੀ ਪਈ ਆ।
ਹਾਂ, ਇਹਨਾਂ ਦੀ ਉਹ ਚੱਲਦੀ ਪਈ ਦੀ ਵਾਲੀ ਚੱਲਦੀ ਪਈ।
ਇਹਨਾਂ ਦੀ ਚੱਲ ਰਹੀ ਕਿ ਛੋਟੀ ਵਾਲੀ ਦੀ?
ਇਹਦੀ ਇਹਦੇ ਹੋਏ ਹੋਏ ਨਾ, ਦੇਖੋ ਆਪਰੇਸ਼ਨ ਹੋਏ ਹੋਏ।
ਇਹਨਾਂ ਦੀ ਚੱਲ ਰਹੀ ਹੈ। ਅੱਛਾ। ਤੇ ਇਹਨਾਂ ਦੀ ਮਤਲਬ ਕਿੰਨਾ ਟਾਈਮ ਹੋ ਗਿਆ ਦਵਾਈ ਚੱਲਦੇ ਹੋਏ?
ਇਹ ਪੂਰਾ ਹੁਣ ਸਾਲ ਹੋ ਚੱਲਿਆ।
ਸਾਲ ਹੋ ਚੱਲਿਆ। ਤੇ ਕਿੰਨਾ ਟਾਈਮ ਪਿਆ ਖਾਣ?
ਇਹ ਦੋ ਸਾਲ।
ਦੋ ਸਾਲ ਖਾਣ।
ਹਾਂਜੀ।
ਕਿਹੜੀ ਮੈਡੀਸਨ ਹੈ, ਹੋਮਿਓਪੈਥਿਕ ਜਾਂ ਨਾਰਮਲ ਹੈ?
ਨਹੀਂ, ਨੋਰਮਲ ਜਿਹੜੀ ਅਹ, ਸਰਕਾਰੀ ਵਾਲੀ।
ਅੱਛਾ, ਆਰਥੋਪੈਡਿਕ। ਕਿਹੜੀ ਜਗ੍ਹਾ ਤੋਂ ਚੱਲ ਰਹੀ ਹੈ?
ਦਿਖਾਈ ਨਹੀਂ।
ਕਿਹੜੇ ਹਸਪੀਟਲ ਦੀ ਆ?
ਇਹ ਪਟਿਆਲਾ।
ਪਟਿਆਲੇ। ਇੱਕ ਸਾਲ ਹੋ ਗਿਆ ਜ਼ਿਆਦਾ।
ਡਾਕਟਰ ਕਹਿੰਦੇ ਸੀਗੇ ਵੱਡੀ ਹੈ ਨਾ ਤੇ ਇੱਥੇ ਇਲਾਜ ਹੈ ਨਹੀਂ ਇਹਦਾ, ਪਟਿਆਲੇ ਚਲੇ।
ਓਕੇ।
ਫਿਰ ਇਹਦਾ ਆਪਰੇਸ਼ਨ ਵੀ ਪਟਿਆਲੇ ਹੋਏ ਸੀ।
ਤੇ ਹੁਣ ਉਹ ਆਪਰੇਸ਼ਨ ਕਹਿ ਰਹੇ ਕਿ ਦਵਾਈ ਚੱਲਦੀ ਪਈ ਹੈ?
ਨਹੀਂ, ਹੁਣ ਤਾਂ ਦਵਾਈ ਚੱਲਦੀ ਹੈ। ਲਗਾਤਾਰ ਦੋ ਇਕੱਠੇ ਹੋਏ ਸੀਗੇ। ਪਹਿਲਾਂ ਇੱਕ ਵਾਰੀ ਹੋਇਆ ਸੀਗਾ, ਉਹ 'ਚ ਪਸ ਕੱਢ ਦਿੱਤੀ ਸੀ।
ਮੇਰੇ ਕੋਲ ਇਹਨਾਂ ਦੀ ਰਿਪੋਰਟ ਨਹੀਂ ਸੀਗੀ। ਇਹ ਨਹੀਂ, ਇਹਨਾਂ ਦੀ ਸੀਗੀ ਨਾ, ਇਹ ਵਾਲੀ ਸੀਗੀ ਤੇ ਇਹ ਵਾਲੀ ਮੈਂ ਉੱਧਰ ਹੀ ਦਿਖਾਈ ਹੈ, ਮੈਡਮ ਨੂੰ ਦਿਖਾਈ ਹੈ।
ਹਾਂਜੀ, ਇਹਦਾ ਮੈਂ ਤੁਹਾਨੂੰ ਸਾਰੀ ਹਾਂਜੀ।
ਦੇਖੋ, ਤੁਹਾਡੀ ਮਰਜ਼ੀ ਹੈ, ਤੁਸੀਂ ਉੱਥੋਂ ਦਵਾਈ ਕਰਨੀ ਹੈ ਉੱਥੋਂ ਕਰ ਲਓ, ਅਗਰ ਹੋਮੋਪੈਥੀ ਦੀ ਕਰਨੀ ਹੈ ਤਾਂ ਹੋਮੋਪੈਥੀ ਦੀ ਕਰ ਲਓ ਤੁਸੀਂ।
ਇਹ ਤਾਂ ਹਾਂਜੀ, ਇਹ ਤਾਂ ਦਵਾਈ ਇਹਦੀ ਚੱਲਦੀ ਪਈ ਹੈ।
ਇਹਦੀ ਚੱਲ ਰਹੀ ਹੈ।
ਬਸ ਮੈਨੂੰ ਦਿੱਕਤ ਇਹ ਹੈ ਕਿ ਛੋਟੀ ਵਾਲੀ ਹੈ ਨਾ, ਕਿ ਮੈਂ ਕਹਿੰਦੀ ਆਪਰੇਸ਼ਨ ਨਾ ਹੋਵੇ।
ਉਹ ਨਹੀਂ ਨਹੀਂ, ਉਹਨਾਂ ਦੀ ਮੈਂ ਗੱਲ ਕੀਤੀ ਸੀ, ਉਹਨਾਂ ਦੀ ਨਾ ਜਿਹੜਾ ਆਹ ਚੀਜ਼ ਜਿਹੜੀ ਟੇਢੀ ਹੋਈ ਹੈ, ਉਹਦੇ ਫਲੂਇਡ ਜੰਮਿਆ ਸਾਈਡ ਤੇ।
ਠੀਕ ਹੈ।
ਇੱਕ ਹਿਸਾਬ ਨਾਲ ਜਿਵੇਂ ਆਪਾਂ ਕਹਿ ਦਈਏ ਕੈਲਸ਼ੀਅਮ ਇਕੱਠੀ ਹੋ ਜਾਂਦੀ ਹੈ ਤਾਂ ਇੱਕ ਜਗ੍ਹਾ ਸਟੇਬਲ ਹੋ ਜਾਂਦੀ ਹੈ, ਤੇ ਇਹ ਹੋਮੋਪੈਥੀ ਦਾ ਆਰਾਮ ਆ ਜਾਣਾ। ਤੁਸੀਂ ਜਾਣਾ, ਆਪਰੇਸ਼ਨ ਦੀ ਲੋੜ ਨਹੀਂ ਹੈਗੀ, ਆਪਰੇਸ਼ਨ ਕਰਵਾਉਣਾ ਵੀ ਨਹੀਂ ਹੈਗਾ ਆਪਾਂ, ਠੀਕ ਹੈ?
ਤੇ ਆਪਰੇਸ਼ਨ ਆਪਰੇਸ਼ਨ ਠੀਕ ਆ।
ਤੇ ਤੁਸੀਂ ਦੀਦੀ ਦੇਖ ਲਓ, ਅਗਰ ਉੱਥੋਂ ਸ਼ੁਰੂ ਕਰਨੀ ਹੈ, ਇੱਕ ਵਾਰ ਇਹਨਾਂ ਨਾਲ ਗੱਲ ਕਰ ਲਿਓ ਮੈਡਮ ਨਾਲ ਇਹਨਾਂ ਦੀ, ਤੇ ਇਹਨਾਂ ਦੋਨਾਂ ਬੱਚਿਆਂ ਦੀ ਉੱਥੋਂ ਸ਼ੁਰੂ ਕਰ ਲਿਓ। ਇੱਕ ਜਗ੍ਹਾ ਤੋਂ ਉੱਠ ਕੇ ਦੂਜੀ ਜਗ੍ਹਾ ਉੱਥੋਂ ਵੀ ਉੱਥੋਂ ਵੀ ਹੋ ਸਕਦਾ।
ਅੱਛਾ।
ਜਦੋਂ ਆਪਰੇਟ ਹੋਊਗਾ, ਉਹ ਦੂਸਰੀ ਜਗ੍ਹਾ ਫੈਲੂਗੀ।
ਹੁਣ ਉਹ ਡਾਕਟਰ ਕਹਿ ਰਹੇ ਆ, ਕਹਿੰਦੇ ਜਿਵੇਂ ਕਦੀ ਫੇਸ ਵਗੈਰਾ ਤੇ ਵੀ ਜਾਂਦਾ, ਸਾਨੂੰ ਆਪਰੇਟ ਹੀ ਕਰਨਾ ਪੈਣਾ, ਕੋਈ ਹੋਰ ਹੱਲ ਹੀ ਨਹੀਂ ਹੈ।
ਇੱਕ ਵਾਰ ਮੈਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇੱਕ ਵਾਰ ਦੋਨਾਂ ਨਾਲ ਦੀਦੀ ਨੂੰ ਨਾਲ ਲੈ ਜਾਓ ਇੱਕ ਵਾਰ, ਕਿਉਂਕਿ ਇੱਕ ਵਾਰ ਮਿਲਣ 'ਚ ਆਪਾਂ ਨੂੰ ਕੋਈ ਹਰਜ ਹੈ ਨਹੀਂਗਾ।
ਹਾਂਜੀ ਹਾਂਜੀ।
ਆਪਾਂ ਉਹਨਾਂ ਨਾਲ ਗੱਲ ਜਾ ਕੇ ਕਲੀਅਰ ਕਰ ਸਕਦੇ ਹਾਂ ਕਿ ਇੱਦਾਂ ਇੱਦਾਂ ਦਿੱਕਤ ਆ ਰਹੀ ਹੈ। ਤੁਸੀਂ ਦੱਸ ਦਿਓ ਨਾ ਮੈਂ ਪਟਿਆਲੇ ਤੋਂ ਦਵਾਈ ਲੈ ਰਹੀ ਹਾਂ, ਇੱਕ ਵਾਰ ਸਾਰੀ ਗੱਲ ਬੋਲ ਦਿਓ। ਦੇਖੋ, ਆਪਣਾ ਇੱਦਾਂ ਨਹੀਂ ਹੈਗਾ, ਕਿਉਂਕਿ ਆਪਾਂ ਜੇ ਇੱਕ ਵਾਰ ਵਿਸ਼ਵਾਸ ਤਾਂ ਆਪਾਂ ਨੂੰ ਬਣਾਉਣਾ ਹੀ ਪੈਣਾ ਵਾ, ਤਾਂ ਆਪਾਂ ਦਵਾਈ ਸ਼ੁਰੂ ਕਰਾਂਗੇ। ਅਗਰ ਆਪਾਂ ਵਿਸ਼ਵਾਸ ਆਪਣਾ ਮਾਈਂਡ ਸੈੱਟ ਕਰਨਾ ਹੀ ਪੈਣਾ ਵਾ। ਤੇ ਤੁਸੀਂ ਆਪਣਾ ਇੱਕ ਵਾਰ ਤਿੰਨਾਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਵਾਰ ਉੱਥੇ ਆਪਣੀ ਦਵਾਈ ਉੱਥੇ ਖਾ ਲਓ। ਚਾਹੇ ਕੱਲ੍ਹ ਜਾਣਾ ਕੱਲ੍ਹ ਚੱਲ ਜਾਓ, ਜਦੋਂ ਮਰਜ਼ੀ। ਬਸ ਉਹ ਸ਼ਨੀਵਾਰ ਨਹੀਂ, ਕੱਲ੍ਹ ਸ਼ਨੀਵਾਰ ਹੈ, ਸ਼ਨੀਵਾਰ ਐਤਵਾਰ ਛੁੱਟੀ 'ਤੇ ਹੁੰਦੇ ਆ।
ਮੰਡੇ
ਸੋਮਵਾਰ ਤੋਂ ਸ਼ੁੱਕਰਵਾਰ ਤੱਕ ਬਹਿੰਦੇ ਆ ਉਹ।
ਮੰਡੇ ਨੂੰ ਜਾਏਗਾ।
ਸਵੇਰੇ ਦਸ ਵਜੇ ਤੋਂ ਸ਼ਾਮੀ ਛੇ ਵਜੇ ਤੱਕ, ਛੇ ਸਾਢੇ ਛੇ।
ਠੀਕ।
ਮੈਨੂੰ ਕਾਲ ਕਰ ਦਿਓ, ਤੁਹਾਡਾ ਨੰਬਰ ਪਹਿਲੇ ਲੱਗ ਜਾਊਗਾ।
ਠੀਕ।
ਮੰਨ ਲਓ ਤੁਸੀਂ ਅਗਰ ਛੇ ਵਜੇ ਆਉਣਾ ਵਾ ਨਾ ਉੱਥੇ, ਪੰਜ ਵਜੇ ਆਉਣਾ ਵਾ, ਤਾਂ ਮੈਨੂੰ ਚਾਰ ਵਜੇ ਕਾਲ ਕਰ ਦਿਓ ਕਿ ਮੈਂ ਆ ਰਹੀ ਹਾਂ, ਤੇ ਜਾਂਦੇ ਸਾਰ ਤੁਹਾਨੂੰ ਵੇਟ ਨਹੀਂ ਕਰਨੀ ਪਊਗੀ, ਜਾਂਦੇ ਸਾਰ ਤੁਹਾਡਾ ਨੰਬਰ ਲੱਗ ਜਾਊਗਾ।
ਹਾਂਜੀ। ਠੀਕ।
ਇੱਕ ਵਾਰ ਤੁਸੀਂ ਮੈਨੂੰ ਦੱਸ ਦਿਓ ਤੇ ਤਿੰਨਾਂ ਨੂੰ ਲੈ ਜਾਓ ਉੱਥੇ, ਆਪਣੀ ਦਵਾਈ ਸ਼ੁਰੂ ਕਰਾ ਦਿਓ।
ਠੀਕ।
ਜੋ ਵੀ ਹੋਊਗਾ ਉੱਥੇ ਸ਼ੁਰੂ ਹੋਊਗਾ। ਆਪਣੀ ਮੈਡੀਸਨ ਲੈ ਕੇ ਬਸ ਆਣਾ, ਕੋਈ ਪੈਸੇ ਦੀ ਗੱਲ ਨਹੀਂ ਕਰਨੀ, ਜੋ ਹੋਊਗਾ ਕਰ ਲਾਂਗੇ। ਬਾਕੀ ਕੋਈ ਵੀ ਲੋੜ ਪਈ, ਜਦੋਂ ਮਰਜ਼ੀ ਦੱਸ ਦਿਓ।
Thank you.
ਇਹ ਕਰਾ ਲਓ।